ਹੁਣ ਜਾ ਰਹੇ ਹਾਂ ਘਰ ਵਾਪਸ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਪਦਮਪੁਰ ਦੀਵਾਨ ਤੇ, 2NN। ਤੇ ਹੁਣ ਸਾਰੇ ਸਿੰਘ ਨਾਲ ਹੈ, ਵਿਸ਼ਵਜੀਤ ਹੋਣੀ, ਸਾਰੇ ਚੱਲੇ ਹਾਂ ਅਸੀਂ ਦੀਵਾਨ ਤੇ। ਤੇ ਦਿਖਾਉਂਦੇ ਹਾਂ ਤੁਹਾਨੂੰ ਕੀ ਕੁਝ ਕਰਦੇ ਹਾਂ ਜਾ ਕੇ। ਸੋ ਗੁਰਮੁਖ ਪਿਆਰਿਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਜਾਵਾਂਗੇ, ਕੀ ਕਰਾਂਗੇ ਸਾਰਾ ਦੀਵਾਨ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਚੱਲਦੇ ਹਾਂ ਜੀ, ਜਾ ਰਹੇ ਹਾਂ, ਪਹੁੰਚਣ ਵਾਲੇ ਹਾਂ, ਦਿਨ ਚੜ੍ਹ ਗਿਆ। ਅੰਤਿਮ ਇੱਛਾ ਕੀ ਕਹੀ ਹੈ? ਸਾਡੀ ਅੰਤਿਮ ਇੱਛਾ ਇਹ ਹੈ, ਤਿੰਨਾਂ ਗੁਰਸਿੱਖਾਂ ਨੇ ਹੀ ਕਿਹਾ ਹੈ, ਜਦੋਂ ਸਾਡੀ ਮੌਤ ਆਵੇ, ਸਾਡੇ ਸੀਸ ਤੇ ਆਰਾ ਚੱਲੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਸਾਹਮਣੇ ਹੋਣ। ਆਖੋ ਸਤਿਨਾਮ।
ਵਾਹਿਗੁਰੂ ਜੀ।
ਅੰਤਿਮ ਇੱਛਾ ਕੀ ਹੈ? ਕੋਈ ਰਾਜ ਭਾਗ ਨਹੀਂ ਮੰਗਿਆ, ਕੋਈ ਖਾਣਾ ਨਹੀਂ ਚਾਹਿਆ ਵੀ ਸਾਨੂੰ ਆਹ ਖਵਾ ਦਿਓ ਵੀ ਅਖੀਰਲਾ ਸਮਾਂ ਹੈ ਹੁਣ ਵੀ ਆਹ ਸਵਾਦ ਦੇਖ ਲਈਏ। ਨਹੀਂ, ਨਹੀਂ, ਮੰਗਿਆ ਕੀ ਹੈ? ਸਾਡਾ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਸਾਹਮਣੇ ਹੋਵੇ। ਆਖੋ ਸਤਿਨਾਮ।
ਵਾਹਿਗੁਰੂ ਜੀ।
ਮੇਰੇ ਗੁਰੂ ਦੇ ਮੈਨੂੰ ਦਰਸ਼ਨ ਹੋਣ ਸਾਹਮਣੇ, ਗੁਰੂ ਤੇਗ ਬਹਾਦਰ ਮਹਾਰਾਜ ਦਿਸਦੇ ਹੋਣ, ਜਦੋਂ ਮੇਰੇ ਸੀਸ ਤੇ ਆਰਾ ਚੱਲੇ, ਜਦੋਂ ਮੌਤ ਆਵੇ, ਜਦੋਂ ਅੰਤਲਾ ਸਮਾਂ ਆਵੇ ਨਾ, ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਰਹਿਣ। ਮੰਗਿਆ ਗੁਰਮੁਖ ਪਿਆਰਿਓ, ਪੂਰਿਆਂ ਨਹੀਂ ਮੰਗਿਆ ਵੀ ਜਦੋਂ ਸਾਡੀ ਜਾਨ ਨਿਕਲੇ ਨਾ, ਸਾਡਾ ਸੀਸ ਸਤਿਗੁਰੂ ਅਕਾਲ ਪੁਰਖ ਜੀ ਤੇਰੇ ਚਰਨਾਂ ਵਿੱਚ ਹੋਵੇ। ਮੇਰਾ ਸੀਸ ਤੇਰੇ ਚਰਨਾਂ 'ਚ ਹੋਵੇ, ਮੇਰਾ ਸੀਸ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ।
ਤੇਰੇ ਚਰਨਾਂ 'ਚ ਹੋਵੇ, ਮੇਰਾ ਸੀਸ ਤੇਰੇ ਚਰਨਾਂ 'ਚ ਹੋਵੇ,
ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਮੇਰਾ ਸੀਸ ਤੇਰੇ
ਚਰਨਾਂ 'ਚ ਹੋਵੇ, ਮੇਰਾ ਸੀਸ ਤੇਰੇ ਚਰਨਾਂ 'ਚ ਹੋਵੇ,
ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ, ਜਦੋਂ ਮੇਰੀ ਜਾਨ ਨਿਕਲੇ। ਇਹ ਮੰਗ ਮੰਗੀ ਤੇ ਗੁਰਮੁਖ ਪਿਆਰਿਓ, ਸਾਹਮਣੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਰੱਖਿਆ ਗਿਆ। ਭਾਈ ਦਇਆਲਾ ਜੀ ਨੂੰ ਰੂੰ ਵਿੱਚ ਬੰਨ੍ਹ ਕੇ ਸਾੜਿਆ ਗਿਆ। ਭਾਈ ਮਤੀ ਦਾਸ ਜੀ ਨੂੰ ਗੁਰਮੁਖ ਪਿਆਰਿਓ ਦੇਗ ਵਿੱਚ ਉਬਾਲਿਆ ਗਿਆ। ਜਿਵੇਂ ਪਾਣੀ ਵਿੱਚ ਅਸੀਂ ਆਲੂ ਉਬਾਲਦੇ ਹਾਂ ਨਾ, ਬੀਬੀਆਂ ਸਬਜ਼ੀ ਬਣਾਉਣ ਤੋਂ ਪਹਿਲਾਂ ਆਲੂ ਉਬਾਲਦੀ, ਛਿੱਲ ਲਹਿ ਜਾਂਦੀ ਆਲੂ ਦੀ, ਇਸੇ ਤਰ੍ਹਾਂ ਉਹਨਾਂ ਨੂੰ ਉਬਾਲਿਆ ਗਿਆ। ਗੁਰਮੁਖ ਪਿਆਰਿਓ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਨੂੰ ਗੁਰਮੁਖ ਪਿਆਰਿਓ ਬੰਨ੍ਹ ਕੇ ਫੱਟਿਆਂ ਦੇ ਵਿੱਚ ਸੀਸ ਦੇ ਉੱਪਰ ਦੀ ਆਰਾ ਚਲਾਇਆ ਗਿਆ ਵੀ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਡੋਲ ਜਾਣ, ਪਰ ਨਹੀਂ ਡੋਲੇ। ਕੱਲ੍ਹ ਦਾ ਦਿਨ ਜਿਹੜਾ ਲੰਘ ਕੇ ਗਿਆ ਨਾ, ਇਸ ਦਿਨ ਨੂੰ ਗੁਰਮੁਖ ਪਿਆਰਿਓ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਤਿੰਨਾਂ ਦੀ ਸ਼ਹੀਦੀ ਹੋਈ ਹੈ। ਤੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ। ਸੋ ਗੁਰਮੁਖ ਪਿਆਰਿਓ, ਜਾ ਆਏ ਦੀਵਾਨ ਤੇ, ਬਹੁਤ ਵਧੀਆ ਹੋਇਆ ਦੀਵਾਨ। ਹੁਣ ਜਾ ਰਹੇ ਹਾਂ ਪਦਮਪੁਰ। ਸੰਦੀਪ ਕਹਿੰਦਾ ਫੋਨ ਵੇਖ ਕੇ ਆਉਣਾ ਤੇ ਫੋਨ ਵੇਖਣ ਜਾ ਰਹੇ ਹਾਂ। ਲੱਗ ਗਈ ਹੈ ਪਦਮਪੁਰ ਬਸ 3-4 ਕਿਲੋਮੀਟਰ ਤੇ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਬਹੁਤ ਵਧੀਆ ਰਿਹਾ ਅੱਜ ਦਾ ਦੀਵਾਨ। ਤੇ ਹੁਣ ਘਰ ਆ ਗਏ ਹਾਂ, ਹੁਣ ਚਾਹ ਛਕਣ ਲੱਗੇ ਹਾਂ ਲੱਡੂਆਂ ਨਾਲ। ਸਮਰ ਨੇ ਕੱਪੜੇ ਚੇਂਜ ਕਰ ਲਏ, ਮੈਂ ਵੀ ਚੇਂਜ ਕਰ ਲਿਆ, ਦਮਾਲਾ ਬੰਨ੍ਹਿਆ। 4:15 ਹੋ ਗਏ ਆ। ਗੁਰਦੁਆਰਾ ਸਾਹਿਬ ਗੇੜਾ ਮਾਰ ਕੇ ਆਉਂਦੇ ਹਾਂ ਹੁਣ। ਗੁਰਦੁਆਰਾ ਸਾਹਿਬ ਜਾ ਕੇ ਵੇਖਦੇ ਹਾਂ ਉੱਥੇ ਕੀ ਕੰਮ ਕਾਰ ਚੱਲ ਰਿਹਾ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾ ਆਏ, ਪਾਠ ਕਰ ਆਏ ਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਹਾਂ। 7 ਵੱਜ ਗਏ ਆ। ਪਨੀਰ ਦੀ ਸਬਜ਼ੀ ਬਣੀ ਹੈ ਤੇ ਅੱਜ ਇੱਧਰ ਸਰਬੱਤ ਤੇ ਆ ਵੀ ਛਕੀ ਜਾਂਦੇ ਆ। ਤੇ ਸਰਬੱਤ ਦਾ, ਸੀਮਾ ਦਾ ਦਮਾਲਾ ਦੇਖੋ ਮਗਰ ਨੂੰ ਜਾ ਰਿਹਾ ਅੱਜ। ਸੀਮਾ ਦਾ ਦਮਾਲਾ ਮਗਰ ਨੂੰ ਤੁਰਿਆ ਜਾਂਦਾ।
Perfect circle.
ਇੱਧਰ ਭਗਤੀ ਹੋ ਰਹੀ ਹੈ।
Thank.
ਸੋ ਪ੍ਰਸ਼ਾਦਾ ਛਕਣ ਲੱਗੇ ਹਾਂ ਹੁਣ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਅਸੀਂ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।